ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ Raag Pooria Dhnasri ਦੇ ਵਿੱਚ ਇੱਕ ਬਹੁਤ ਹੀ ਸੁੰਦਰ ਅਤੇ ਪਿਆਰੀ ਰੀਤ ਕਰਾਂਗੇ, ਜੋ ਕਿ Bhai Satwinder Singh ji, harwinder Singh ji Delhi ਵਾਲਿਆਂ ਨੇ ਗਾਇਨ ਕੀਤੀ। ਅੱਜ ਆਪਾਂ ਉਹਨਾਂ ਦੀ ਗਾਈ ਹੋਈ ਪ੍ਰਸਿੱਧ ਰੀਤ ਰਾਜ ਲੀਲਾ ਤੇਰੇ ਨਾਮ ਬਨ ਆਈ, ਜੋਗ ਬਣਿਆ ਤੇਰਾ ਕੀਰਤਨ ਗਾਈ, ਉਹਨੂੰ ਅੱਜ ਗਾਇਨ ਕਰਨ ਦਾ ਤਰੀਕਾ ਸਿੱਖਾਂਗੇ ਜੀ। Raag Pooria Dhnasri ਦੇ ਵਿੱਚ ਉਹਨਾਂ ਨੇ ਇਹ ਰੀਤ ਗਾਇਨ ਕੀਤੀ। ਵੈਸਟਰਨ ਕਹਿਰਵਾਂ ਦੇ ਵਿੱਚ ਆਪਾਂ ਇਹ ਰੀਤ ਸਿੱਖਾਂਗੇ। ਵੀਰਾਂ ਦੇ ਸਕੇਲ ਡੀ ਸ਼ਾਰਪ ਤੋਂ ਮੈਂ ਇਸ ਦਾ ਗਾਇਨ ਕਰਨ ਦਾ ਤਰੀਕਾ ਦੱਸ ਰਿਹਾ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਮੈਂ ਇਹਦਾ ਤਰੀਕਾ ਦੱਸਾਂਗਾ। ਇਸ ਕਰਕੇ ਜ਼ਰੂਰਤ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਦੇਖਣ ਦੀ। ਸੋ ਆਪ ਜੀ ਨੇ ਸ਼ੁਰੂ ਤੋਂ ਐਂਡ ਤੱਕ ਵੀਡੀਓ ਨੂੰ ਦੇਖਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਆਪ ਜੀ ਨੂੰ ਇਹ ਰਾਗ ਪਸੰਦ ਆਵੇ। Raag Pooria Dhnasri ਜਿਹੜਾ ਹੈ ਇਹ ਪੂਰਬੀ ਥਾਟ ਦਾ ਰਾਗ ਹੈ ਅਤੇ ਇਸ ਦੇ ਵਿੱਚ ਮਾ ਤੀਬਰ ਲੱਗਦਾ ਹੈ, ਰੇ ਕੋਮਲ ਲੱਗਦਾ ਹੈ, ਧਾ ਕੋਮਲ ਲੱਗਦਾ ਹੈ ਅਤੇ ਬਾਕੀ ਸੁਰ ਜਿਹੜੇ ਨੇ ਉਹ ਸ਼ੁੱਧ ਲੱਗਦੇ ਨੇ ਜੀ। ਪੂਰੀਆ ਧਨਾਸਰੀ ਬਹੁਤ ਹੀ ਪ੍ਰਸਿੱਧ ਰਾਗ ਹੈ ਕਲਾਸੀਕਲ ਦਾ। ਆਓ ਆਪਾਂ ਇਹਦੇ ਵਿੱਚ ਇਹਦਾ ਗਾਇਨ ਕਰਨ ਦਾ ਸਮਾਂ ਜਿਹੜਾ ਹੈ ਉਹ ਰਾਤਰੀ ਦਾ ਹੈ, ਪਹਿਲਾ ਸਮਾਂ, ਪਹਿਲਾ ਪਹਿਰ। ਸਭ ਤੋਂ ਪਹਿਲਾਂ ਆਪਾਂ ਗਾਉਂਦੇ ਹਾਂ ਜੀ, ਫਿਰ ਸਿਖਾਉਂਦੇ ਹਾਂ। ਰਾਜ ਲੀਲਾ ਤੇਰੇ ਨਾਮ ਬਨਾ, ਰਾਜ ਲੀਲਾ ਤੇਰੇ ਨਾਮ ਬਨਾ, ਜੋਗ ਬਣਿਆ ਤੇਰਾ, ਜੋਗ ਬਣਿਆ ਤੇਰਾ ਕੀਰਤਨ ਗਾਈ, ਰਾਜ ਲੀਲਾ ਤੇਰੇ ਨਾਮ ਬਨਾ, ਰਾਜ ਲੀਲਾ ਤੇਰੇ ਨਾਮ ਬਣਾਈ।
ਸਰਬ ਸੁਖਾਂ ਬਨੇ ਤੇਰੇ ਓਲੇ, ਸਰਬ ਸੁਖਾਂ ਬਨੇ ਤੇਰੇ ਓਲੇ, ਭ੍ਰਮ ਕੇ ਪਰਦੇ ਸਤਿਗੁਰ ਖੋਲ, ਭ੍ਰਮ ਕੇ ਪਰਦੇ ਸਤਿਗੁਰ ਖੋਲ। ਜੋਗ ਬਣਿਆ ਤੇਰਾ, ਜੋਗ ਬਣਿਆ ਤੇਰਾ, ਕੀਰਤਨ ਗਾਈ, ਰਾਜ ਲੀਲਾ ਤੇਰੇ ਨਾਮ ਬਣਾਈ, ਰਾਜ ਲੀਲਾ ਤੇਰੇ ਨਾਮ ਬਣਾਈ। ਆਓ ਜੀ ਆਪਾਂ ਇਹਨੂੰ ਗਾਇਨ ਕਰਨ ਦਾ ਤਰੀਕਾ ਸਿੱਖਦੇ ਹਾਂ। ਕਹਿਰਵਾਂ ਤਾਲ ਦੇ ਵਿੱਚ ਆਪਾਂ ਇਹ ਗਾਇਨ ਕੀਤਾ। ਪੂਰੀਆ ਧਨਾਸਰੀ ਰਾਗ ਦੇ ਵਿੱਚ ਆਪਾਂ ਇਹਨੂੰ ਡੀ ਸ਼ਾਰਪ ਨੂੰ ਮੰਨਦੇ ਹਾਂ, ਦੂਜਾ ਕਾਲਾ ਮੰਨਦੇ ਹਾਂ, ਤਾਂ ਰੇ ਕੋਮਲ ਲੱਗਦਾ ਹੈ, ਗਾ ਸ਼ੁੱਧ ਲੱਗਦਾ ਹੈ, ਮਾ ਤੀਬਰ, ਧਾ ਕੋਮਲ ਅਤੇ ਨੀ ਸ਼ੁੱਧ, ਸਾ। ਸਾ ਰੇ ਗਾ ਮਾ ਧਾ ਨੀ ਸਾ ਨੀ ਧ ਪ ਮਾ ਗਾ ਰੇ ਸਾ। ਇਹ ਹੈ Raag Pooria Dhnasri. ਆਪਾਂ ਇਹਦੇ ਵਿੱਚ ਸ਼ਬਦ ਗਾ ਰਹੇ ਹਾਂ ਜੀ, ਰਾਜ ਲੀਲਾ ਤੇਰਾ ਨਾਮ ਬਣਾਈ, ਰਾਜ ਲੀਲਾ ਤੇਰੇ ਨਾਮ ਬਣਾਈ। ਸਰਗਮ ਹੈ ਸਾ ਸਾ ਰੇ ਸਾ ਨੀ ਰੇ ਗਾ ਮਾ ਗਾ ਰੇ ਰੇ ਸਾ ਸਾ, ਸਾ ਸਾ ਰੇ ਸਾ ਨੀ ਰੇ ਗਾ ਮਾ ਗਾ ਰੇ ਰੇ ਸਾ ਸਾ। ਅੱਗੇ ਹੈ ਜੋਗ ਬਣਿਆ, ਜੋਗ ਬਣਿਆ ਤੇਰਾ। ਸਰਗਮ ਹੈ ਸਾ ਗਾ ਮ ਪ ਮ ਮ ਪ ਗਾ ਮ ਗਾ ਸਾ ਗਾ, ਐਵੇਂ ਵੀ ਲਾ ਸਕਦੇ ਹੋ, ਸਾ ਗਾ ਪ ਮ ਪ ਪ ਗਾ ਮ ਗਾ ਰੇ ਸਾ। ਜੋਗ ਬਣਿਆ ਤੇਰਾ ਕੀਰਤਨ ਗਾਈ, ਧਾ ਧਾ ਮਾ ਗਾ ਰੇ ਗਾ ਗਾ ਰੇ ਸਾ ਨੀ ਸਾ। ਜੋਗ ਬਣਿਆ ਤੇਰਾ ਕੀਰਤਨ ਗਾਈ, ਰਾਜ ਲੀਲਾ ਤੇਰੇ ਨਾਮ ਬਨਾਈ। ਸੋ ਹੁਣ ਆਪਾਂ ਅੱਗੇ ਦੇਖਦੇ ਹਾਂ ਜੀ। ਅੱਗੇ ਹੈ ਅੰਤਰਾ। ਪਾ ਤੋਂ ਸ਼ੁਰੂ ਕਰਨਾ ਹੈ। ਸਰਬ ਸੁਖਾਂ ਪਾ ਮਾ ਗਾ ਦਾ ਧਾ ਧਾ ਨੀ ਧਾ ਨੀ ਧਾ ਪਾ ਗਾ ਮਾ ਗਾ। ਸਰਬ ਸੁਖਾਂ ਮਾ ਪਾ ਗਾ ਮਾ ਗਾ ਧਾ ਧਾ ਧਾ। ਸਰਬ ਸੁਖਾਂ ਬਨੇ ਤੇਰੇ ਓਲੇ, ਭ੍ਰਮ ਕੇ ਪਰਦੇ ਸਤਿਗੁਰ ਖੋਲੇ। ਭ੍ਰਮ ਕੇ ਪਰਦੇ ਸਤਿਗੁਰ ਖੋਲੇ। ਫਿਰ ਆ ਜਾਣਾ। ਜੋਗ ਬਣਿਆ ਤੇਰਾ, ਜੋਗ ਬਣਿਆ ਤੇਰਾ ਕੀਰਤਨ ਗਾਈ, ਰਾਜ ਲੀਲਾ ਤੇਰੇ ਨਾਮ ਬਨਾਈ। ਸੋ ਇਸ ਤਰ੍ਹਾਂ ਕਰਕੇ ਸਾਰਾ ਸ਼ਬਦ ਗਾਇਨ ਕੀਤਾ ਜਾ ਸਕੇਗਾ। ਉਸ ਤੋਂ ਬਾਅਦ ਆਪਾਂ ਮਾਤਾਵਾਂ, ਭੈਣਾਂ, ਬੀਬੀਆਂ ਨੂੰ ਬੇਨਤੀ, ਆਪ ਜੀ ਨੇ ਧਿਆਨ ਨਾਲ ਦੇਖਣਾ। ਆਪ ਜੀ ਦੇ ਸਕੇਲ ਤੋਂ ਮੈਂ ਦੱਸ ਰਿਹਾ, ਚੌਥੇ ਕਾਲੇ ਤੋਂ ਆਪ ਜੀ ਨੇ ਇਸ ਤਰ੍ਹਾਂ ਗਾਇਨ ਕਰਨਾ ਜੀ। ਰੇ ਕੋਮਲ ਲਗਾਉਣਾ ਹੈ, ਗਾ ਸ਼ੁੱਧ, ਮਾ ਤੀਬਰ, ਧਾ ਕੋਮਲ, ਨੀ ਅਤੇ ਸਾ। ਸਾ ਰੇ ਗਾ ਮਾ ਧਾ ਨੀ ਸਾ ਨੀ ਧਾ ਪਾ ਮਾ ਗਾ ਮਾ ਗਾ ਰੇ ਸਾ। ਇੱਥੋਂ ਸ਼ੁਰੂ ਕਰਨਾ ਆਪ ਜੀ ਨੇ ਗਾਇਨ ਕਰਨਾ। ਰਾਜ ਲੀਲਾ ਤੇਰੇ ਨਾਮ ਬਨਾਈ, ਸਾ ਸਾ ਰੇ ਸਾ ਨੀ ਰੇ ਗਾ ਮਾ ਗਾ ਰੇ ਰੇ ਸਾ ਸਾ। ਰਾਜ ਲੀਲਾ ਤੇਰੇ ਨਾਮ ਬਨਾਈ। ਜੋਗ ਬਣਿਆ ਤੇਰਾ, ਸਾ ਗਾ ਪਾ ਮ ਪਾ ਗਾ ਮ ਗਾ। ਜੋਗ ਬਣਿਆ ਤੇਰਾ, ਕੀਰਤਨ ਗਾਈ। ਧਾ ਧਾ ਮਾ ਗਾ ਰੇ ਗਾ ਮਾ ਗਾ ਰੇ ਸਾ ਨੀ ਸਾ। ਕੀਰਤਨ ਗਾਈ, ਰਾਜ ਲੀਲਾ ਤੇਰੇ ਨਾਮ ਬਨਾਈ।
ਸੋ ਅੱਗੇ ਅੰਤਰਾ ਹੈ ਜੀ, ਪਾ ਤੋਂ ਸ਼ੁਰੂ ਹੋਣਾ।
ਸਰਬ ਸੁਖਾਂ।
ਐਕਚੁਅਲੀ ਮਾ ਤੀਬਰ ਤੋਂ ਇਹ ਅਸਲ 'ਚ ਚੱਕਿਆ ਜਾਣਾ ਅੰਤਰਾ। ਦੇਖੋ ਇੱਥੋਂ ਮਾ ਤੀਬਰ ਤੋਂ।
ਸਰਬ ਸੁਖਾਂ ਬਨੇ ਤੇਰੇ ਓਲੇ, ਬ੍ਰਹਮ ਕੇ ਪਰਦੇ ਸਤਿਗੁਰ ਖੋਲ। ਬ੍ਰਹਮ ਕੇ ਪਰਦੇ ਸਤਿਗੁਰ ਖੋਲ।
ਇਹ ਬੋਲਣ ਤੋਂ ਬਾਅਦ
ਜੋਗ ਬਣਿਆ ਤੇਰਾ, ਜੋਗ ਬਣਿਆ ਤੇਰਾ, ਕੀਰਤਨ ਗਾਈ। ਰਾਜ ਲੀਲਾ ਤੇਰੇ ਨਾਮ ਬਨਾਈ।
ਇਸ ਤਰੀਕੇ ਨਾਲ ਆਪ ਜੀ ਸਾਰਾ ਸ਼ਬਦ ਆਪ ਜੀ ਗਾਇਨ ਕਰੋ। ਸੰਗਤ ਦੇ ਵਿੱਚ ਜਦੋਂ ਆਪ ਜੀ ਇਸ ਸ਼ਬਦ ਨੂੰ ਸਿੱਖ ਕੇ ਚੰਗੀ ਤਰ੍ਹਾਂ ਆਪ ਜੀ ਰਿਆਜ਼ ਕਰਕੇ ਗਾਓਗੇ, ਆਪ ਜੀ ਨੂੰ ਤੇ ਸੰਗਤ ਨੂੰ ਬੜਾ ਆਨੰਦ ਆਏਗਾ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਅਤੇ ਸ਼ਬਦ ਨੂੰ ਸਿੱਖ ਗਏ ਹੋਵੋਗੇ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਆਪ ਜੀ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।